ਹੈਲੋ ਗਾਈਜ਼, ਆਸ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮਿਸ਼ਨ 'ਚ ਸਾਡੇ ਮਾਮਾ ਜੀ ਦੇ ਫਾਰਮ ਹਾਊਸ ਤੇ ਆਏ।
ਮਾਸਕੀ ਆ, ਮਾਸਕੀ।
ਮਾਸਕੀ?
ਹਾਂ, ਮਾਸਕੀ ਆ।
ਮਾਸਕੀ, ਮਾਸਕੀ ਆ ਜਾਣੀ ਇਹ। ਇੱਥੇ ਮੇ- ਆਪਣੇ ਆਏ ਇਹਨਾਂ ਦੇ ਫਾਰਮ ਹਾਊਸ ਤੇ, ਦੇਖ ਕੇ ਇੰਨਾ ਨਜ਼ਾਰਾ ਆਇਆ ਨਾ, ਐਂ ਲੱਗਾ ਵੀ ਜਿਵੇਂ ਪੰਜਾਬ ਦੀ ਬੇਰ 'ਤੇ ਫਿਰਦੇ ਹਾਂ। ਅੱਗੇ ਅਸੀਂ ਬੇਰ ਜਾਂਦੇ ਹੁੰਦੇ ਸੀ ਮਾਮਾ ਜੀ ਨੂੰ ਮਿਲਣ, ਜਾਣੀ ਇੰਨਾ ਨਜ਼ਾਰਾ ਆਇਆ, ਜਾਣੀ ਪੰਜਾਬ ਬਣਾਇਆ ਪਿਆ ਆਪਣੇ ਪੰਜਾਬੀਆਂ ਨੇ ਕਨੇਡਾ ਨੂੰ। ਫਾਰਮ ਹਾਊਸ ਦਾ ਬਾਹਰਲਾ ਸਾਈਡ ਆ ਜਗ੍ਹਾ ਇਹ ਹੈਗੀ ਆ, ਜਿੱਥੇ ਕਿ ਉਹ ਕੰਟੇਨਰ ਖੜੇ ਨੇ, ਉੱਥੇ ਤੱਕ ਆਉਂਦੀ ਆ। ਉੱਥੇ ਤੱਕ ਹੈ ਨਾ ਕੰਟੇਨਰ ਤੱਕ ਜਿੱਥੇ ਤੱਕ।
ਹਾਂਜੀ।
ਤੇ ਆਹ
ਇਹ ਆਪਣਾ ਹੀ ਆਈ ਆ, ਉਹ ਟਰੈਕਟਰ ਆ, ਟਰੱਕ ਆ।
ਅੱਛਾ
ਆਹ ਟਰੱਕ ਆ।
ਅੱਛਾ।
ਇਹ ਬਾਹਣੀ ਆ ਹੁਣ, ਕੰਪਿਊਟਰ ਖਰਾਬ ਗਿਆ ਹੋਇਆ, ਜਦੋਂ ਆ ਗਿਆ ਫਿਰ ਕਰਦੇ ਆ।
ਪਹਿਲਾਂ ਕਨੇਡਾ ਜਾ ਕੇ ਹੈ ਜੱਟ ਆਖਰ ਨੂੰ ਜੱਟੇ ਹੁੰਦਾ, ਕਿਤੇ ਵੀ ਜਾ ਕੇ ਉਹ ਨਾ ਧਰਤੀ ਦਾ ਸੀਨਾ ਚੀਰ ਕੇ ਪੈਦਾਵਾਰ ਕੱਢੇ ਲੈਂਦਾ। ਆ ਜਿਵੇਂ ਸਾਡਾ ਮਾਮਾ ਜੀ, ਇਹਨੂੰ ਤੇ ਉਹ ਸੀ ਪਹਿਲਾਂ ਹੀ ਤੋਂ ਖੇਤੀ ਦਾ, ਜਦ ਤੋਂ ਨਾ ਪਹਿਲਾਂ ਗਏ ਆਪਣੇ ਬੇਰ ਪਿੰਡ, ਇਹ ਖੇਤੀ ਦੇ ਕੰਮ ਕਰਦੇ ਸੀਗੇ ਹਨਾ। ਇਹਨਾਂ ਨੂੰ ਬਹੁਤ ਉਹ ਆ ਖੇਤੀ ਦਾ। ਆਉਣਾ ਪੈ ਗਿਆ ਕਨੇਡਾ ਬੱਚਿਆਂ ਕਰਕੇ, ਪਰ ਇਹਨਾਂ ਨੇ ਆ ਕੇ ਨਾ ਕਨੇਡਾ 'ਚ ਵੀ ਇੱਕ ਫਾਰਮ ਹਾਊਸ ਖਰੀਦ ਲਿਆ ਤੇ ਉੱਥੇ ਖੇਤੀ ਸ਼ੁਰੂ ਕਰਤੀ। ਆ ਦੇਖੋ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ, ਜਾਣੀ ਇੰਨਾ ਵਧੀਆ ਲੱਗਦਾ। ਤੁਸੀਂ ਇਹ ਕਹੋਗੇ ਵੀ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਅਸੀਂ ਨਾ ਕਿਸੇ ਵਧੀਆ ਜਗ੍ਹਾ ਤੇ, ਜਾਣੀ ਕਿਸੇ ਮਲੌਦੀਏ ਸਰਦਾਰ ਦੀ ਕੋਠੀ 'ਚ ਫਿਰ ਰਹੇ ਹਾਂ। ਐਂ ਜਾਣੀ ਇੰਨਾ ਵਧੀਆ ਬਣਾਇਆ ਹੋਇਆ ਇਹਨਾਂ ਦਾ ਫਾਰਮ ਹਾਊਸ, ਜਾਣੀ ਮਨ ਖੁਸ਼ ਹੁੰਦਾ। ਤੁਸੀਂ ਵੀ ਦੇਖੋਗੇ ਤਾਂ ਤੁਹਾਨੂੰ ਵੀ ਐਂ ਜਾਣੀ ਲੱਗੂਗਾ ਵੀ ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ। ਆਹ ਟਰੈਕਟਰ ਲਿਆਂਦਾ ਭਾਈ, ਫਾਰਮਾ ਟਰੈਕ ਇੰਡੀਆ ਤੋਂ ਲੈ ਕੇ ਆਂਦਾ ਚਾ ਇਹਨਾਂ ਨੇ। ਜ਼ਿਆਦਾ ਸਮਾਨ ਇੰਡੀਆ ਤੋਂ ਹੀ ਮੰਗਾਉਂਦੇ ਆ ਵੀ ਚੱਕ ਚੱਲ। ਹੁਣ ਅਸੀਂ ਚੱਲੇ ਆ ਮਾਮੇ ਨਾਲ ਮਸ਼ੀਨ ਦਾ ਬੀਜ ਦਾ ਸੈੱਟ ਕਰਨ ਵਾਸਤੇ ਨਾ, ਮਗਰ ਪਾਉਣਾ ਜਿਹੜਾ
ਮੱਕੀ ਵਾਲੀ।
ਹੈਂ, ਮੱਕੀ ਵਾਲੀ ਮਸ਼ੀਨ ਦਾ ਮੱਕੀ ਵਾਲਾ ਤਿਆਰ ਕਰਤਾ।
ਮੱਕੀ ਵਾਲੀ।
ਇਹ ਮੁੰਡਾ ਆਪਣਾ, ਇਹ ਮੁੰਡਾ ਹੈਂ?
ਹੈਂ? ਇਹ ਨਹੀਂ ਕਰਦਾ ਇਹ ਸਾਡੇ ਬਿਜਲੀ ਸਾਹਿਬ ਨੇ।
ਅੱਛਾ, ਠੀਕ ਆ, ਇਹੀ ਕਰਾਉਂਦਾ, ਇਹੀ ਕਰਾਉਂਦਾ।
ਇਹ ਮੁੰਡਾ ਤਾਂ ਵੱਡਾ ਇਹੀ ਖੇਤੀ ਦਾ ਕਰਦਾ ਉਹਦੇ।
ਅੱਛਾ, ਇਹੀ ਕਰਾਉਂਦਾ ਮੁੰਡਾ ਕੰਮ ਹਨਾ। ਠੀਕ ਆ, ਠੀਕ ਆ, ਠੀਕ ਆ। ਆਹ ਦੇਖੋ ਤਿਆਰ ਕਰਿਆ ਹੋਇਆ ਨਾ ਇਹ। ਦੇਖ ਲੈ ਮਿਹਨਤ ਮੁੰਡੇ ਦੀ ਹਨਾ। ਇੱਥੇ ਆ ਕੇ ਜੇ ਆਪਣੇ ਪੰਜਾਬ 'ਚ ਕਰਨ, ਪੰਜਾਬ 'ਚ ਤਾਂ ਬਣਦਾ ਹੱਕ ਨਹੀਂ ਦਿੰਦੇ ਜਾਣੀ। ਇੱਥੇ ਆ ਕੇ ਜਾਣੀ ਬੰਦੇ ਨੂੰ ਐਂ ਆ
ਕਿਵੇਂ, ਠੀਕ ਆ ਡੂੰਗੀ ਜੀ?
ਡੂੰਘੀ ਤਾਂ ਠੀਕ ਆ।
ਡੂੰਘੀ ਤਾਂ ਠੀਕ ਆ।
ਮਿਲ ਜਾਣ ਵਾਲੇ ਕਿਤੇ ਨਿਕਲ ਜਾ ਦੂਏ ਨਾਲੇ ਵਿੱਚ ਧਰ ਕੇ ਦੇਖੋ ਪਾਏ ਨਾਲੇ ਵਿੱਚ ਧਰ ਕੇ ਦੇਖੋ, ਫਿਰ ਪਤਾ ਲੱਗੂ।
ਹੂੰ, ਗਾਣੇ ਪਾਏ ਨੀ। ਮੈਨੂੰ ਤਾਂ ਲੱਗਦਾ ਗਰਾਰੀਆਂ ਹੀ ਪੁੱਠੀਆਂ ਨਹੀਂ।
ਆ ਘੋੜਿਆਂ ਦਾ ਬਣਾਇਆ ਤਬੇਲਾ ਜੀ ਇੱਥੇ ਮਾਮਾ ਜੀ ਦਾ। ਆ ਕਾਹਦੇ ਵਾਸਤੇ ਮਾਮਾ?
ਉਹਨਾਂ ਵਾਸਤੇ ਹੀ ਆ, ਥੋੜੇ ਪਾਏ ਨਹੀਂ, ਘੋੜੇ ਵਾਸਤੇ ਹੀ ਆ।
ਹੈਂ? ਅੱਛਾ, ਠੀਕ ਆ, ਠੀਕ ਆ।
ਹਾਂ।
ਅੱਛਾ, ਰੱਖਿਆ ਤਾਂ ਨਹੀਂ ਹਲੇ ਘੋੜਾ ਘੋੜਾ ਕੋਈ?
ਨਹੀਂ, ਇਹ ਸਾਰੇ ਖੜਨ ਵਾਸਤੇ ਆ ਬੈੱਡ ਬਣਾ ਦੇ।
ਅੱਛਾ, ਹਾਲੇ ਖੜਨ ਵਾਸਤੇ ਬਣਾ ਦੇ ਨਾ। ਠੀਕ ਆ, ਠੀਕ ਆ।
ਇਹ ਹਾਂ, ਉਹ ਤੱਕ
ਹੂੰ।
ਉੱਤੇ ਪੱਠਿਆਂ ਨੂੰ ਦੂਜੀ ਸੱਤ ਉੱਪਰ ਬਹਿ ਨੇ ਪੱਠੇ।
ਹਾਂ, ਆਹ ਪੱਠਿਆਂ ਨੂੰ ਹੋ ਗਿਆ ਨਾ। ਹਾਂ, ਉੱਪਰ।
ਹਾਂ, ਇਹ
ਅੱਛਾ, ਉੱਪਰ ਪੱਠਿਆਂ ਨੂੰ ਆ, ਠੀਕ ਆ, ਠੀਕ ਆ, ਠੀਕ ਆ, ਛੱਤ ਤੇ।
ਮੈਂ ਤੁਰ ਜਾਈ ਜਮਾ ਕਰ ਲੈਣੇ ਆਪਾਂ।
ਹਾਂ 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 ਹਾਂ, ਠੀਕ ਆ। ਆਹ ਘਾਹ ਵਾਲੀ ਆ ਅੰਦਰ ਆ ਹਨਾ। ਆ ਜੀਪ ਜੀ ਕਿਹੜੀ ਪਈ ਆ? ਆ ਛੋਟੀ ਜਿਹੀ।
ਨਹੀਂ, ਜੋਕਾਂ ਨੇ ਜੋਕਾਂ ਨੇ ਤਾਂ ਬਥੇਰੇ ਪਏ ਨੇ, ਰੋੜੀਆਂ ਤਾਂ ਘਰੇ ਪਈਆਂ ਨੇ ਬੱਕਰੀਆਂ ਦਾ।
ਹੂੰ? ਉਹ ਤਾਂ ਜਵਾਕਾਂ ਵਾਲੀਆਂ ਨੇ ਤਾਂ। ਠੀਕ ਆ, ਠੀਕ ਆ, ਠੀਕ ਆ। ਆ ਜਿਹੜਾ ਘਰ ਬਣਾਇਆ ਇਹਨਾਂ ਨੇ ਲੇਬਰ ਵਾਸਤੇ ਆ, ਜੇ ਆਪਣੇ ਲੇਬਰ ਆਉਂਦੀ ਆ ਨਾ, ਉਹਦੇ ਰਹਿਣ ਵਾਸਤੇ। ਤੁਹਾਨੂੰ ਅੰਦਰੋਂ ਮਾੜਾ ਜਿਹਾ ਇਹਦੇ ਵਿਊ ਦਿਖਾਉਣਾ ਵੀ ਕਿਵੇਂ ਵਧੀਆ ਘਰ ਬਣਾਇਆ ਹੋਇਆ ਰਹਿਣ ਵਾਸਤੇ, ਜੇ ਕੋਈ ਲੇਬਰ ਵਗੈਰਾ ਆਉਂਦੀ ਆ ਤਾਂ। ਦੇਖੋ, ਆ ਬੈਡਰੂਮ ਨਾਲ ਇਹਦੇ ਉਹ ਆ ਤੇ ਆ ਬਾਥਰੂਮ ਵਿੱਚ ਹੀ ਬਾਥਰੂਮ ਹੈ ਇਹਦੇ।
ਆਹ ਬਾਥਰੂਮ ਵੀ ਨਾਲ ਉਹਦਾ।
ਤੇ ਆ ਦੇਖੋ ਬਾਥਰੂਮ ਆ। ਤੇ ਆਹ ਆ ਗਿਆ ਲਿਵਿੰਗ ਰੂਮ, ਜਿਹਦੇ ਵਿੱਚ ਆ ਗਿਆ ਰਸੋਈ ਵਗੈਰਾ ਸਾਰੀ। ਤੇ ਆ ਫੇਰ ਬੈਡਰੂਮ, ਇਹਦੇ ਨਾਲ ਫੇਰ ਬਾਥਰੂਮ ਬਣਿਆ ਹੋਇਆ।
ਦੂਏ ਆਪਣੇ ਇੰਡੀਆ ਵਾਲਾ ਦੇਖ ਲਓ ਇੰਡੀਆ ਵਾਲਾ ਕਹਾਣੋਂ ਕੇ ਦੇਖ।
ਹੈਂ? ਕਿਵੇਂ ਇੰਡੀਆ?
ਹਾਂ, ਥੱਲੇ ਖੜ ਕੇ ਨਹਾਉਣ ਨੂੰ ਹੀ ਜਿਵੇਂ ਆਪਾਂ
ਅੱਛਾ, ਆ ਦੇਖੋ, ਕਨੇਡਾ ਦੇ ਵਿੱਚ ਇੰਡੀਆ ਵਾਲਾ ਬਾਥਰੂਮ ਬਣਾ ਕੇ ਦਿੱਤਾ ਇਹਨਾਂ ਨੇ। ਆ ਦੇਖੋ, ਕਨੇਡਾ ਦੇ ਵਿੱਚ ਇੰਡੀਆ ਵਾਲਾ ਬਾਥਰੂਮ ਬਣਾਇਆ ਇਹਨਾਂ ਦਾ। ਤੇ ਆ ਆ ਗਿਆ ਫੇਰ ਲਿਵਿੰਗ ਰੂਮ, ਆਪਣਾ ਬੈਡਰੂਮ। ਆ ਸਬਜ਼ੀ ਭਾਜੀ ਨੂੰ ਜਗ੍ਹਾ ਬਣਾਈ ਹੋਈ ਆ। ਤੇ ਆ ਦੇਖੋ ਇਹਨਾਂ ਦਾ ਪਾਣੀ ਜਿਹੜਾ ਲਾਉਂਦੇ ਨੇ, ਯਾਨੀ ਆਪਣੇ ਦੇਖ ਲਓ ਕਿੰਨਾ ਬਰਬਾਦ ਕਰਦੇ ਨੇ। ਤਾਂ ਇਹਨਾਂ ਦੇ ਪਾਣੀ ਦੀ ਯਾਨੀ ਬਹੁਤ ਘੱਟ ਪਾਣੀ ਨਾਲ ਵਧੀਆ ਖੇਤੀ ਕਰਦੇ ਨੇ, ਯਾਨੀ ਬਹੁਤ ਘੱਟ ਪਾਣੀ ਵਰਤਣ ਤੇ ਜ਼ਿਆਦਾ ਯਾਨੀ ਖੇਤੀ ਜਾਂ ਬਹੁਤ ਵਧੀਆ। ਯਾਨੀ ਇੱਥੇ ਸਰਕਾਰ ਵੀ ਕਹਿੰਦੇ ਜੇ ਨਾ ਯਾਨੀ ਘੱਟ ਵੀ ਹੋ ਜਾਵੇ ਤਾਂ ਉਹ ਬਣਦਾ ਹਿੱਸਾ ਯਾਨੀ ਦੇ ਦਿੰਦੇ ਆ ਸਰਕਾਰ ਵੱਲੋਂ ਵੀ।
ਉਹਦੇ ਪਈ ਇੰਜਣ ਉਹ ਤੋਂ ਚੱਕਦਾ ਉਹਦੇ ਇੰਜਣ
ਹੈਂ, ਆਹ ਦੇਖੋ, ਉਹਦੇ ਵਿੱਚੋਂ ਉਹਦੇ ਵਿੱਚੋਂ ਇੰਜਣ ਚੱਕਦਾ, ਉਹ ਚੋਂ ਪਾਣੀ ਚੱਕ ਕੇ, ਹਾਂ ਬਸ ਇਹਦੇ ਵਿੱਚ ਹੀ ਪਾਈਪ ਰਾਹੀਂ ਆ ਕੇ ਆਹ ਲਾ ਦੇਣਾ ਖੇਤਾਂ ਨੂੰ।
ਆਪੇ ਵਿੱਚ ਆਉਂਦਾ।
ਯਾਨੀ ਥੋੜ੍ਹੇ ਪਾਣੀ ਨਾਲ ਵੀ ਵਧੀਆ ਯਾਨੀ ਖੇਤੀ ਕਰ ਸਕਦਾ ਜੇ ਬੰਦਾ ਚਾਹੇ। ਜੇ ਬੰਦਾ ਨਾ ਚਾਹੁੰਦਾ ਫਿਰ ਤਾਂ ਜੋ ਮਰਜ਼ੀ ਕਹੀ ਜਾਵੇ।
ਜਾਣੀ ਇਹ ਕਨੇਡਾ ਦੀ ਖੇਤੀ ਦਾ ਤੁਹਾਨੂੰ ਮੈਂ ਹਾਲ ਦਿਖਾ ਰਿਹਾ। ਆਹ ਮੁੰਡਾ ਸਾਡਾ ਖੇਤੀ ਕਰਦਾ ਮਨਦੀਪ। ਆਹ ਦੇਖੋ ਟਰੈਕਟਰ ਵਗੈਰਾ ਮੰਗਾ ਕੇ ਇਹਨਾਂ ਨੇ ਇੰਡੀਆ 'ਚੋਂ, ਬਹੁਤ ਮਿਹਨਤ ਕਰਦਾ ਮੁੰਡਾ ਇਕੱਲਾ ਹੀ। ਜੇ ਜਾਣੀ ਲੇਬਰ ਦੀ ਜ਼ਿਆਦਾ ਲੋੜ ਹੀ ਨਹੀਂ ਕਰਨ ਦਾ ਮਹਿਸੂਸ। ਆਹ ਦੇਖੋ ਹੁਣ ਤਵੀਆਂ ਪਾ ਰਿਹਾ, ਤਵੀਆਂ ਪਾ ਰਿਹਾ ਟਰੈਕਟਰ ਤੇ। ਆਹ ਛੋਟੀਆਂ ਨੇ ਜਾਣੀ ਮੱਕੀ ਵਾਸਤੇ ਲੈ ਕੇ ਜਾ ਰਿਹਾ, ਤੇ ਉਹ ਵੱਡੀਆਂ ਖੜੀਆਂ ਨੇ, ਉਹ ਤਵੀਆਂ ਪਾ ਕੇ ਆ। ਆ ਮਕਾਨ ਦੇ ਮਗਰਲੇ ਸਾਈਡ ਤੋਂ ਨਾ ਵਿਊ ਆ ਇੰਨਾ ਸੋਹਣਾ ਬਣਿਆ ਹੋਇਆ, ਅੰਦਰੋਂ ਬੜੇ ਖੁੱਲੇ ਖੁੱਲੇ ਬਣਾਏ ਹੋਏ ਨੇ ਐ ਮਾਮੇ ਦੇ ਨਾ, ਐ ਨਹੀਂ ਹੈ ਵੀ ਤੰਗ ਜਿਹਾ। ਇਸ਼ਨਾਨ ਕਰਨ ਨੂੰ, ਹੋਰ ਪਾਠ ਪੂਜਾ ਕਰਨ ਵਾਸਤੇ, ਬੱਚਿਆਂ ਵਾਸਤੇ, ਬੱਚਿਆਂ ਵਾਸਤੇ ਅੱਡੋ ਅੱਡ, ਜਿਹੜੇ ਪੋਤਿਆਂ ਵਾਸਤੇ ਅੱਡੋ ਅੱਡ ਜਾਣੀ ਕਮਰੇ ਬਣਾਏ ਨੇ। ਪੜ੍ਹਨ ਵਾਸਤੇ ਔਖਾ ਹੁੰਦਾ ਕਿਉਂਕਿ ਡਿਗਰੀਆਂ ਕਰ ਰਹੇ ਨੇ, ਕੋਈ ਇਲੈਕਟ੍ਰੀਕਲ ਦੀ ਕਰ ਰਿਹਾ, ਕੋਈ ਬੀ ਐਮ ਬੀ ਏ ਕਰ ਰਿਹਾ। ਸਾਰਿਆਂ ਨੂੰ ਆ ਮਗਰੋਂ ਵਿਊ ਜਾਂ ਇਹਨਾਂ ਦੇ ਖੇਤ ਦਾ ਬਹੁਤ ਸੋਹਣਾ ਬਣਾਇਆ ਜਾਣੀ ਵਿਊ ਤੁਸੀਂ ਦੇਖੋ ਨਾ, ਜਾਣੀ ਐਂ ਕਹੋਗੇ ਵੀ ਇਹੋ ਜਿਹੀ ਜਗ੍ਹਾ ਰਹਿਣਾ ਚਾਹੀਦਾ ਹਰ ਇੱਕ ਬੰਦੇ ਨੂੰ। ਇਹ ਸੀ ਸਾਡੇ ਮਾਮਾ ਜੀ ਦਾ ਕਨੇਡਾ ਵਿੱਚ ਫਾਰਮ ਹਾਊਸ, ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ ਉਹ ਖੇਤੀ ਨਾਲ ਦਾ ਤੇ ਉਹ ਕਰਦੇ ਹੀ ਨੇ, ਉਹ ਖੇਤੀ ਨੂੰ ਛੱਡਣਾ ਨਹੀਂ ਚਾਹੁੰਦੇ। ਮਾਮਾ ਜੀ ਵੀ ਮੇਰੇ ਖੇਤੀ ਨੂੰ ਤਾਂ ਛੱਡਣਾ ਨਹੀਂ ਚਾਹੁੰਦੇ ਸੀ, ਪਰੰਤੂ ਕਨੇਡਾ ਆ ਗਏ, ਬੱਚੇ ਕਨੇਡਾ ਨੇ, ਇਹਨਾਂ ਨੇ ਇੱਥੇ ਵੀ ਫਾਰਮ ਹਾਊਸ ਲੈ ਕੇ ਨਾ ਆਪਣਾ ਫਾਰਮ ਹਾਊਸ ਬਣਾ ਲਿਆ ਇੱਥੇ, ਹਨਾ। ਤੇ ਉਹ ਵੀਰਾ ਮੇਰਾ ਜਗਦੀਸ਼ ਵੀਰਾ ਤੇ ਮਾਮਾ ਜੀ ਬੈਠੇ ਆ ਤੇ ਕਾਕਾ ਜੀ ਉਹ ਲੱਗੇ ਹੋਏ ਨੇ ਆਪਣੇ ਟਰੈਕਟਰ ਤੇ ਮੱਕੀ ਦਾ ਤਿਆਰ ਕਰਕੇ ਬੀਜਣ। ਬਾਕੀ ਅੱਗੇ ਤੁਹਾਨੂੰ ਕੋਈ ਹੋਰ ਜਾਣਕਾਰੀ ਸਾਂਝੀ ਕਰਾਂਗੇ, ਓਨਾ ਚਿਰ ਜੀ ਇਜਾਜ਼ਤ ਦਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।